ਜੀਵਨ ਸਫਲ ਬਣਾਈਏ ਜੀ।
ਇਹ ਰੇਤੇ ਦਾ ਬੁਰਜ ਐਸ ਨੇ ਢਹਿਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ।
ਅੱਠ ਪਹਿਰ ਵਿੱਚ ਘਾਟਾ, ਅੱਠ ਪਹਿਰ ਵਿੱਚ ਘਾਟਾ ਪੈਂਦਾ ਕਈ ਹਜ਼ਾਰਾਂ ਦਾ। ਖਿਆਲ ਕਰੇ ਨਿਤ ਬਹੁਤਾ ਝੂਠੇ ਵਣਜ ਵਪਾਰਾਂ ਦਾ। ਖਿਆਲ ਕਰੇ ਨਿਤ ਬਹੁਤਾ ਝੂਠੇ ਵਣਜ ਵਪਾਰਾਂ ਦਾ।
ਵੱਢ ਕੇ ਪਲੰਗ ਰੰਗੀਲੇ ਭੁੰਜੇ ਪੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ।
ਪੜ੍ਹ ਪੜ੍ਹ ਗੱਡੇ ਲੱਦ ਤੇ, ਪੜ੍ਹ ਪੜ੍ਹ ਗੱਡੇ ਲੱਦ ਤੇ, ਪਾਪ ਕਮਾਉਣੋਂ ਹਟਦੀ ਨਾ। ਜਨਮ ਗਵਾ ਲਿਆ ਸਾਰਾ, ਨਾਮ ਕਦੇ ਵੀ ਰਟਦੀ ਨਾ। ਜਨਮ ਗਵਾ ਲਿਆ ਸਾਰਾ, ਨਾਮ ਕਦੇ ਵੀ ਰਟਦੀ ਨਾ।
ਰਾਤ ਦਿਨੇ ਤੂੰ ਪੜ੍ਹੇਂ ਗ੍ਰੰਥ ਰਮਾਇਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ।
ਹੁਸਨ ਜਵਾਨੀ ਸੋਹਣੀ ਅਗਨ ਦੇ ਵਿੱਚ ਸੜ ਜੇਗੀ, ਹਰਗਿਜ਼ ਅਤਰ ਲਗਾਵੇਂ ਰੋਟੀ ਵਾਂਗੂ ਰੜ ਜੇਗੀ। ਹਰਗਿਜ਼ ਅਤਰ ਲਗਾਵੇਂ ਰੋਟੀ ਵਾਂਗੂ ਰੜ ਜੇਗੀ।
ਤੀਰਥ ਤੇ ਚਮਕੌਰ, ਤੀਰਥ ਤੇ ਚਮਕੌਰ ਰੂਪ ਦਾ ਕਹਿਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁੱਖ ਲੈਣਾ ਨੀ ਜਿੰਦੇ।
ਜੁਗੋ ਜੁਗ ਅਟਲ ਚਬਰ ਤਖਤ ਦੇ ਮਾਲਕ, ਦੋ ਜਹਾਨ ਵਾਲੀ ਸਮਰੱਥ ਗੁਰੂ, ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਨੌਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ, ਸੰਗਰਾਂਦ ਦਾ ਦਿਹਾੜਾ। ਸੰਗਤ ਜੀ, ਸੰਗਰਾਂਦਾਂ ਇੱਕ ਸਾਲ ਦੇ ਵਿੱਚ 12 ਆਉਂਦੀਆਂ ਨੇ, ਪਰ ਆਪੋ ਆਪਣੀ ਮਰਜ਼ਾਦਾ ਉਹਨਾਂ ਦਿਨਾਂ ਦੀ। ਪਰ ਜਿਹੜਾ ਅੱਜ ਚੇਤਰ ਮਹੀਨੇ ਦੀ ਸਮਾਪਤੀ, ਵਿਸਾਖ ਮਹੀਨੇ ਦੀ ਸ਼ੁਰੂਆਤ ਹੋਈ ਹੈ, ਇਹ ਹੈ ਪੰਥ ਖਾਲਸੇ ਦਾ ਸਾਜਨਾ ਦਿਵਸ। ਮੈਂ ਵਿਸਾਖੀ ਦੇ ਜੋੜ ਮੇਲੇ ਤੇ ਪੰਥ ਖਾਲਸੇ ਦੀ ਸਾਜਨਾ ਦਿਵਸ ਦੀ ਸਾਰੀਆਂ ਸੰਗਤਾਂ ਨੂੰ ਕੋਟਨ ਕੋਟ ਵਧਾਈ ਪੇਸ਼ ਕਰਕੇ ਆਓ ਜੀ ਫਤਿਹ ਅਰਜ਼ ਕਰੀਏ। ਕਲਗੀਧਰ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਨਾਰਾ ਜੈਕਾਰਾ ਬੁਲੰਦ ਕਰੀਏ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਧਾ ਕੁ ਘੰਟਾ ਤੁਹਾਡੇ ਦਰਸ਼ਨ ਦੀਦਾਰੇ, ਗੁਰੂ ਇਤਿਹਾਸ ਦੀ ਸੇਵਾ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਪ੍ਰਬੰਧਕਾਂ ਵੱਲੋਂ। ਅੱਧੇ ਘੰਟੇ ਦੇ ਵਿੱਚ ਜੇ ਕੋਈ ਲੰਬੇਰਾ ਇਤਿਹਾਸ ਪੜ੍ਹਨਾ ਚਾਹੀਏ, ਨਹੀਂ ਪੜ੍ਹਿਆ ਜਾਂਦਾ, ਪਰ ਫੇਰ ਵੀ ਮੈਂ ਉਹ ਸਮੇਂ ਦੀ ਗੱਲ ਕਰਦਾ, ਕਲਗੀ ਵਾਲੇ ਪਾਤਸ਼ਾਹ ਦਸ਼ਮੇਸ਼ ਗੁਰੂ ਨੇ ਉਹ ਬਚਨ ਪੂਰਾ ਕਰਨਾ ਚਾਹਿਆ, 1.25 ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ।
ਨਾਮ ਕਹਾਊਂ।
1699 ਦੀ ਵਿਸਾਖੀ, ਕਲਗੀ ਵਾਲੇ ਪਾਤਸ਼ਾਹ ਨੇ ਇਹ ਵਿਸਾਖੀ ਦੇ ਜੋੜ ਮੇਲੇ ਤੋਂ ਕਾਫੀ ਦਿਨ ਪਹਿਲਾਂ, ਲਓ ਜੀ, ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ, ਪੱਤਰਕਾਂ ਪਾਈਆਂ ਮੇਰੇ ਪਾਤਸ਼ਾਹ ਨੇ। ਪਰ ਇਹ ਪਾਤਸ਼ਾਹ ਦਾ ਸੁਨੇਹਾ, ਕਲਗੀ ਵਾਲੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਸੰਗਤਾਂ ਉਤਸ਼ਾਹ ਪਿਆਰ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਅਨੰਦਪੁਰ ਸਾਹਿਬ ਵੱਲ ਤੁਰੀਆਂ ਨੇ। ਪਰ ਇੱਕ ਕਮਾਲ ਦੀ ਗੱਲ ਹੈ ਸੰਗਤ ਜੀ, ਜਾਂ ਤਾਂ ਉਹ ਸਮੇਂ ਘੋੜੇ ਦੀ ਸਵਾਰੀ ਕਰਕੇ ਸਫ਼ਰ ਨੂੰ ਤੈਅ ਕਰਦਾ ਮੁਸਾਫਰ, ਜਾਂ ਊਂਟ ਬੋਤੇ ਤੇ ਚੜ੍ਹ ਕੇ, ਕਿਉਂ ਡੰਡੀਆਂ ਦੇ ਰਸਤੇ, ਜੰਗਲਾਂ ਦੇ ਰਾਹ। ਫਿਰ ਘੋੜਾ ਵੀ ਇੱਕ ਸਵਾਰੀ ਦਾ ਸਾਧਨ ਹੈ, ਊਂਟ ਬੋਤਾ ਵੀ ਇੱਕ ਸਵਾਰੀ ਦਾ ਸਾਧਨ ਹੈ, ਦੂਜਾ ਸਵਾਰ ਚਾੜ੍ਹਨਾ ਧੱਕੇ ਵਾਲੀ ਗੱਲ। ਪਰ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਕਮਾਲ ਦੀ ਗੱਲ, ਜੰਗਲਾਂ ਦੇ ਰਸਤੇ, ਡੰਡੀਆਂ ਦੇ ਰਾਹ, ਅਸਵਾਰੀ ਦੀ ਕਿੰਨੀ ਘਾਟ ਹੈ ਮੁਸਾਫਰਾਂ ਨੂੰ ਉਸ ਸਮੇਂ। ਪਰ ਜਦੋਂ ਪੰਡਾਲ ਦੇ ਵਿੱਚ ਗਿਣਤੀ ਮਿਣਤੀ ਹੋਈ, ਸੰਗਤ ਜੀ, ਕਹਿੰਦੇ 85,000 ਬੰਦੇ ਦਾ ਇਕੱਠ ਸੀ। ਅਸਵਾਰੀ ਦੀ ਘਾਟ, ਉਹ ਸੰਗਤਾਂ ਦੇ ਵਿੱਚ ਸਤਿਕਾਰ ਕਿੰਨਾ। ਚਾਰ ਦੀਵਾਨ ਖਾਲ ਦੇ ਗੇਟ, ਚਾਰ ਦਰਵਾਜ਼ੇ, ਬੜੇ ਪਿਆਰੇ ਸ਼ਬਦ। ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਜੇ ਮੈਂ ਖੋਲ੍ਹ ਕੇ ਅਰਜ਼ ਕਰਨ ਲੱਗ ਗਿਆ, ਮੇਰੇ ਤੋਂ ਕਵਿਤਾ ਨਹੀਂ ਪੜ੍ਹੀ ਜਾਣੀ, ਲੈਕਚਰ ਦੇ ਵੀ ਸਮਾਂ ਹੋ ਜਾਣਾ ਮੇਰਾ। ਲਓ ਸੁਣੋ, ਦਾਤਾਰ ਪਾਤਸ਼ਾਹ ਨੇ ਇੱਕ ਬੜੇ ਖੁੱਲ੍ਹੇ ਜਗ੍ਹਾ ਦੇ ਵਿੱਚ ਦੀਵਾਨ ਪੰਡਾਲ ਸਜਾਇਆ, ਚਾਰ ਦਰਵਾਜ਼ੇ, ਚਾਰ ਗੇਟ। ਫਿਰ ਜੇ 85,000 ਬੰਦੇ ਨੇ ਅੰਦਰ ਆਉਣਾ ਪੰਡਾਲ 'ਚ ਸੰਗਤ ਜੀ, ਫਿਰ ਇੱਕ ਗੇਟ ਦੇ ਵਿੱਚ ਹੀ ਲੰਘਣਾ ਵੀ ਬੜਾ ਔਖਾ ਹੈ।
ਚਾਰ ਦਰਵਾਜ਼ੇ ਰੱਖੇ ਮੇਰੇ ਪਾਤਸ਼ਾਹ। ਆਓ ਸੰਗਤਾਂ ਸੋਚ ਰਹੀਆਂ, ਅੱਜ ਵੀ ਸੰਗਤਾਂ ਆਪੋ ਆਪਣੀ ਮਨੋਕਾਮਨਾ ਹਾਸਲ ਕਈਆਂ। ਕੋਈ ਕਹਿੰਦਾ ਵੀ ਦੀਵਾਨ ਦੀ ਹਾਜ਼ਰੀ ਭਰਨੀ ਹੈ, ਕੋਈ ਸੇਵਾ ਕਰਦਾ, ਲੰਗਰਾਂ ਦੀ ਕਰੇ, ਜੋੜਿਆਂ ਦੀ ਕਰੇ। ਸਬਾਬਾਂ ਬੜੀਆਂ ਉੱਚੀਆਂ ਗੁਰੂ ਨਾਨਕ ਦੇ ਘਰ ਦੀਆਂ। ਲਓ ਸੁਣੋ, ਕਲਗੀ ਵਾਲੇ ਪਾਤਸ਼ਾਹ ਦਸ਼ਮੇਸ਼ ਗੁਰੂ ਨੇ ਉਹ 85,000 ਦੇ ਇਕੱਠ ਵਿੱਚੋਂ ਇੱਕ ਸੀਸ ਦੀ ਮੰਗ ਕਿਵੇਂ ਕਰੀ, ਉਹ ਗਾਥਾ ਨੂੰ ਰੂਪ ਸਿੰਘ ਅਲਬੇਲੇ ਦਾ ਕਵੀਸ਼ਰੀ ਜੱਥਾ ਇੰਜ ਕਹਿ ਰਿਹਾ।
ਸਤ ਸੰਗ ਵਿੱਚੋਂ ਲੱਭੀਏ ਕਿਨਾਰੇ ਨੂੰ, ਸਤ ਸੰਗ ਵਿੱਚੋਂ ਲੱਭੀਏ ਕਿਨਾਰੇ ਨੂੰ, ਝਿੜਕਾਂ ਨਾ ਦਈਏ ਰੱਬ ਦੇ ਪਿਆਰੇ ਨੂੰ, ਝਿੜਕਾਂ ਨਾ ਦਈਏ ਰੱਬ ਦੇ ਪਿਆਰੇ ਨੂੰ।
ਗੁਰੂ ਦਸ਼ਮੇਸ਼ ਨੇ ਦਲੀਲ ਪੱਕ ਕੇ, ਗੁਰੂ ਦਸ਼ਮੇਸ਼ ਨੇ ਦਲੀਲ ਪੱਕ ਕੇ, ਹੱਥ ਵਿੱਚ ਨੰਗੀ ਤਲਵਾਰ ਚੱਕ ਕੇ, ਹੱਥ ਵਿੱਚ ਨੰਗੀ ਤਲਵਾਰ ਚੱਕ ਕੇ।
ਸੌਦਾ ਹੈ ਨਗਦ ਚੱਲੇ ਨਾ ਉਧਾਰ ਨੂੰ, ਸੌਦਾ ਹੈ ਨਗਦ ਚੱਲੇ ਨਾ ਉਧਾਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਜ਼ੁਲਮਾਂ ਦੀ ਚੜ੍ਹ ਗਈ ਹਨੇਰੀ ਸੂਰਮਿਓ, ਜ਼ੁਲਮਾਂ ਦੀ ਚੜ੍ਹ ਗਈ ਹਨੇਰੀ ਸੂਰਮਿਓ, ਦੇ ਦੋ ਕੋਈ ਉੱਠ ਕੇ ਦਲੇਰੀ ਸੂਰਮਿਓ, ਦੇ ਦੋ ਕੋਈ ਉੱਠ ਕੇ ਦਲੇਰੀ ਸੂਰਮਿਓ।
ਮੱਥੇ ਲਾਲ ਚੁੰਮ ਕੇ ਖੰਡੇ ਦੀ ਧਾਰ ਨੂੰ, ਮੱਥੇ ਲਾਲ ਚੁੰਮ ਕੇ ਖੰਡੇ ਦੀ ਧਾਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਪੰਜ ਸਿਰ ਸਿੱਖਾਂ ਦੇ ਧੜਾਂ ਤੋਂ ਵੱਢ ਕੇ, ਪੰਜ ਸਿਰ ਸਿੱਖਾਂ ਦੇ ਧੜਾਂ ਤੋਂ ਵੱਢ ਕੇ, ਪੰਥ ਹੈ ਸਜਾਉਣਾ ਸਾਂਝਾ ਖੂਨ ਕੱਢ ਕੇ, ਪੰਥ ਹੈ ਸਜਾਉਣਾ ਸਾਂਝਾ ਖੂਨ ਕੱਢ ਕੇ।
ਸਿੱਖੀ ਵਾਲਾ ਬੂਟਾ ਕਰਨਾ ਤਿਆਰ ਨੂੰ, ਸਿੱਖੀ ਵਾਲਾ ਬੂਟਾ ਕਰਨਾ ਤਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਉੱਠਦੇ ਨਾ ਕਾਹਤੋਂ ਪਾ ਕੇ ਬਹਿ ਗਏ ਨੀ ਮੈਨੂੰ, ਉੱਠਦੇ ਨਾ ਕਾਹਤੋਂ ਪਾ ਕੇ ਬਹਿ ਗਏ ਨੀ ਮੈਨੂੰ, ਚੱਕਦੇ ਨਾ ਸਿਰ ਫੋਲੀ ਜਾਮੋ ਜੀ ਮੈਨੂੰ, ਚੱਕਦੇ ਨਾ ਸਿਰ ਫੋਲੀ ਜਾਮੋ ਜੀ ਮੈਨੂੰ।
ਆ ਕੇ ਦੇਖੋ ਸਿੱਖੀ ਦੇ ਚਮਤਕਾਰ ਨੂੰ, ਆ ਕੇ ਦੇਖੋ ਸਿੱਖੀ ਦੇ ਚਮਤਕਾਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਸਿਰ ਦਿੱਤੇ ਬਿਨਾਂ ਕਾਹਦੇ ਪੈਂਦੇ ਮੁੱਲ ਨਾ, ਸਿਰ ਦਿੱਤੇ ਬਿਨਾਂ ਕਾਹਦੇ ਪੈਣ ਮੁੱਲ ਨਾ, ਬਿਨਾਂ ਕੁਰਬਾਨੀ ਕੋਈ ਝਾੜੇ ਫੁੱਲ ਨਾ, ਬਿਨਾਂ ਕੁਰਬਾਨੀ ਕੋਈ ਝਾੜੇ ਫੁੱਲ ਨਾ।
ਜੱਗ ਵਿੱਚ ਜੰਮਣਾ ਨਾ ਦੂਜੀ ਵਾਰ ਨੂੰ, ਜੱਗ ਵਿੱਚ ਜੰਮਣਾ ਨਾ ਦੂਜੀ ਵਾਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਸਿੱਖੀ ਵਾਲਾ ਅੱਜ ਖੋਲਣਾ ਸਕੂਲ ਮੈਂ, ਸਿੱਖੀ ਵਾਲਾ ਅੱਜ ਖੋਲਣਾ ਸਕੂਲ ਮੈਂ, ਖੰਡੇ ਨਾਲ ਕਰੂੰ ਕਰਜ਼ਾ ਵਸੂਲ ਮੈਂ, ਖੰਡੇ ਨਾਲ ਕਰੂੰ ਕਰਜ਼ਾ ਵਸੂਲ ਮੈਂ।
ਸਿਰਾਂ ਵਾਲਾ ਅੱਜ ਕਰਨਾ ਵਪਾਰ ਨੂੰ, ਸਿਰਾਂ ਵਾਲਾ ਅੱਜ ਕਰਨਾ ਵਪਾਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਅਣਖਾ ਜਮਾਲੋ ਕਰਨੀ ਦੇ ਪੂਰੇ, ਅਣਖਾ ਜਮਾਲੋ ਕਰਨੀ ਦੇ ਪੂਰੇ, ਕਰਦੀ ਉਡੀਕਾਂ ਤਲਵਾਰ ਸੂਰੇ, ਕਰਦੀ ਉਡੀਕਾਂ ਤਲਵਾਰ ਸੂਰੇ।
ਦੇ ਬੋਇਆ ਕੇ ਕਲੰਗੀ ਦਾਤਾਰ ਨੂੰ, ਸੀਸ ਦੇ ਬੋਇਆ ਕੇ ਕਲੰਗੀ ਦਾਤਾਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਬੀਤ ਗਿਆ ਜੇ ਵੇਲਾ ਫੇਰ ਹੱਥ ਆਉਣਾ ਨਾ, ਬੀਤ ਗਿਆ ਜੇ ਵੇਲਾ ਫੇਰ ਹੱਥ ਆਉਣਾ ਨਾ, ਇਹੋ ਜਿਹਾ ਵਖਤ ਮੋੜ ਕੇ ਤੇ ਆਉਣਾ ਨਾ, ਇਹੋ ਜਿਹਾ ਵਖਤ ਮੋੜ ਕੇ ਤੇ ਆਉਣਾ ਨਾ।
ਰੂਪ ਸਿੱਖੀ ਮਾਤ ਪਾਵੇ ਤਿੱਖੀ ਧਾਰ ਨੂੰ, ਰੂਪ ਸਿੱਖੀ ਮਾਤ ਪਾਵੇ ਤਿੱਖੀ ਧਾਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ, ਸਿੱਖੀ ਨਾਲ ਸਿੱਖੋ ਕਰ ਲੋ ਪਿਆਰ ਨੂੰ।
ਸਾਰੀ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਸੰਗਤ ਜੀ, ਇਹ ਹੈ ਇੱਕ ਪਰਖ ਦੀ ਘੜੀ, ਪਰ ਜਦੋਂ ਪਰਖ ਦੀ ਘੜੀ ਆਉਂਦੀ ਹੈ ਨਾ, ਜਦੋਂ ਕਿਸੇ ਵੀ ਜਾਂ ਕਲਾਸ ਦੇ ਵਿੱਚ ਜਾਂ ਸਿੱਖੀ ਦੇ ਸਕੂਲ ਵਿੱਚ ਕਿਸੇ ਪਾਰਟੀ 'ਚ ਇਮਤਿਹਾਨ ਹੁੰਦਾ ਨਾ, ਪੇਪਰ ਹੁੰਦਾ, ਉੱਥੇ ਪਹਿਲੇ ਨੰਬਰ ਤਾਂ ਗੱਲ ਇਹ ਹੈ ਵੀ ਉੱਥੇ ਗੈਰ ਹਾਜ਼ਰੀ ਨਹੀਂ ਕੰਮ ਕਰਦੀ, ਉੱਥੇ ਹਾਜ਼ਰ ਰਹਿਣਾ ਪੈਂਦਾ। ਜਦੋਂ ਕਿਸੇ ਦਾ ਵੀ ਇਮਤਿਹਾਨ ਪੇਪਰ ਹੋ ਕੇ ਰਿਜ਼ਲਟ ਆਉਂਦਾ, ਫਿਰ ਉਦੋਂ ਪਤਾ ਲੱਗਦਾ ਵੀ ਇਹਨੇ ਕਿੰਨੀ ਕੁ ਮਿਹਨਤ ਕਰੀ ਹੈ। ਅੱਜ ਇਧਰ ਸਿੱਖੀ ਦਾ ਇਮਤਿਹਾਨ ਹੋ ਰਿਹਾ, ਇੱਕ ਕਵੀ ਲਿਖਦਾ, ਉਹ ਕਹਿੰਦਾ, ਕਲਗੀ ਵਾਲਿਆ ਤੇਰੀਆਂ ਤੂੰ ਜਾਣੇ, ਤੇਰੀ ਕਲਗੀ ਦੀ ਵੱਖਰੀ ਸ਼ਾਨ ਦਾਤਾ। ਦੁਖੀ ਦੇ ਕਸ਼ਮੀਰ ਦੇ ਪਾਂਡਿਆਂ ਨੂੰ ਦਿੱਤਾ ਆਪਣੇ ਪਿਤਾ ਦਾ ਬਲੀਦਾਨ ਦਾਤਾ। ਗਾਨੇ ਬੰਨ੍ਹ ਕੇ ਜੰਗ ਨੂੰ ਤੋਰ ਦਿੱਤੇ, ਕੀਤੇ ਧਰਮ ਤੋਂ ਪੁੱਤ ਕੁਰਬਾਨ ਦਾਤਾ। ਮਨ ਦੋਖੀ ਜਹਾਨੀ ਦਸ਼ਮੇਸ਼ ਜੀ ਦਾ ਰੂਪ ਕਰਦਾ ਰਖੂ ਬਖਿਆਣ ਦਾਤਾ। ਸੰਗਤ ਜੀ, ਜਦੋਂ ਕਲਗੀ ਵਾਲੇ ਪਾਤਸ਼ਾਹ ਨੇ ਆਵਾਜ਼ਾਂ ਮਾਰਿਆ ਨਾ, ਇੱਕ ਮੈਨੂੰ ਸੀਸ ਚਾਹੀਦਾ ਅੱਜ ਸਾਜਣਾ ਮੈਂ ਪੰਥ ਪਿਆਰਾ।
ਫਿਰ ਸਭ ਦੀ ਆਸ ਅਧੂਰੀ ਪੈ ਗਈ, ਸ਼ਰਨਾਟਾ ਛਾ ਗਿਆ ਉਹ ਪੰਡਾਲ 'ਚ। ਕੋਈ ਸੋਚਦਾ ਸੀ ਵੀ ਗੁਰੂ ਦੇ ਦੀਦਾਰ ਕਰਾਂਗੇ ਰੱਜ ਕੇ, ਕੋਈ ਕਹਿੰਦਾ ਜੀ ਵੀ ਬਾਦਸ਼ਾਹ ਦੇ ਕੋਲੋਂ ਗੁਰਬਾਣੀ ਦੇ ਵਾਚਨ ਸੁਣਾਂਗੇ, ਕੋਈ ਕੁਝ ਕਹਿੰਦਾ, ਸਭ ਦੀ ਆਸ ਅਧੂਰੀ। ਕਹਿੰਦੇ ਵੀ ਆਪਾਂ ਤਾਂ ਕੁਝ ਹੋਰ ਸੋਚ ਰਹੇ ਸੀ, ਇਹ ਤਾਂ ਹੋਰ ਬਣ ਗਿਆ, ਤਾਂ ਪਾਤਸ਼ਾਹ ਨੇ ਸਿਰ ਵੱਢਣ ਦਾ ਕੰਮ ਤੋਰ ਲਿਆ। ਖਬਰਾਂ ਕਿੰਨੇ ਕੁ ਸਿਰ ਵੱਢੇ ਜਾਣਗੇ। ਪਾਤਸ਼ਾਹ ਨੇ ਆਵਾਜ਼ਾਂ ਮਾਰਿਆ, ਪਰ ਸੰਗਤਾਂ ਪਛਤਾਵਾ ਕਰ ਰਹੀਆਂ ਵੀ ਐਵੇਂ ਆਏ, ਅੱਜ ਤਾਂ ਸਿਰ ਵਢਾਉਣਾ ਪਊਗਾ। ਦੇਖੋ ਪਛਤਾਵੇ ਦਾ ਰੂਪ ਕਿੰਨਾ ਖਰਾ। ਫਿਰ ਪਾਤਸ਼ਾਹ ਨੇ ਪਹਿਲਾ ਆਵਾਜ਼ਾ, ਦੂਜਾ ਆਵਾਜ਼ਾ, ਕੋਈ ਨਹੀਂ ਉੱਠਿਆ। ਕਈ ਭੱਜਣ ਦੀਆਂ ਦਲੀਲਾਂ ਕਰਦੇ ਨੇ, ਕਈ ਵਿਚਾਰੇ ਫਸੇ ਲੋੜਵੰਦ ਕੁਣਕੇ ਦੇ, ਟਾਈਮ ਲੱਗੇ ਉਹ ਭੱਜ ਜਾਣ ਵਿੱਚ ਟੁਣਕੇ ਦੇ, ਬੰਦ ਕਨਾਤਾਂ ਵਾਲੇ ਚਾਰੇ ਗੇੜ ਕਰੇ, ਸਨਮੁਖ ਸੂਰਾ ਸਿੱਖ ਸੀਸ ਦੀ ਭੇਟ ਕਰੇ। ਫਿਰ ਜਦੋਂ ਤੀਜਾ ਆਵਾਜ਼ਾਂ ਵੱਜਿਆ, ਫਿਰ ਗੁਰੂ ਕਾ ਸਿੱਖ ਸਾਰੀ ਸੰਗ ਦੇ ਪਿਛਲੇ ਪਾਸਿਓਂ ਆ ਰਿਹਾ, ਨੈਣਾਂ ਵਿੱਚ ਨਾਮ ਦੀ ਖੁਮਾਰੀ, ਗਲ 'ਚ ਪੱਲਾ ਪਾਇਆ। ਸੰਗ ਜੀ ਪਾਤਸ਼ਾਹ ਦੇ ਚਰਨਾਂ ਤੇ ਸਿਰ ਰੱਖ ਕੇ ਕਹਿੰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰਾ ਸਿਰ ਕੱਟ ਲਓ, ਮੇਰਾ ਸੀਸ ਹਾਜ਼ਰ ਹੈ। ਕਲਗੀ ਵਾਲੇ ਪਾਤਸ਼ਾਹ ਕਹਿੰਦੇ, ਗੁਰਸਿੱਖਾ ਕਿੱਥੋਂ ਆਇਆ? ਕਹਿੰਦਾ, ਸੱਚੇ ਪਾਤਸ਼ਾਹ ਮੈਂ ਲਾਹੌਰ ਦੇ ਰਹਿਣ ਵਾਲਾ। ਕੀ ਨਾਂ ਹੈ? ਸੱਚੇ ਪਾਤਸ਼ਾਹ ਮੇਰਾ ਨਾਂ ਦਿਆਰਾਮ ਹੈ। ਦੇਖੋ ਕਲਗੀ ਵਾਲੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਤੱਕੜੀ ਤੋਲਣ ਵਾਲਾ ਖੱਤਰੀਆਂ ਦਾ ਮੁੰਡਾ, ਜਦੋਂ ਪਾਤਸ਼ਾਹ ਦੀ ਨਜ਼ਰ ਸਬੱਲੀ ਪਈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਾਦਰ ਕਰੇ। ਗੁਰੂ ਦੀ ਨਜ਼ਰ ਨੇ ਐਸਾ ਮੋਹ ਬਣਾਇਆ, ਆ ਕੇ ਪਾਤਸ਼ਾਹ ਦੇ ਚਰਨਾਂ ਵਿੱਚ ਤੱਕੜੀ ਤੋਲਣ ਵਾਲੇ ਨੇ ਸੀਸ ਭੇਟ ਕਰਤਾ। ਬਾਂਹ ਤੋਂ ਫੜ ਕੇ ਸੇਵਕ ਤਾਈਂ ਵਿੱਚ ਤੰਬੂ ਦੇ ਲੈ ਗਏ। ਤੂੰ ਤਾਂ ਤਰ ਗਿਆ ਭਵ ਸਾਗਰ ਚੋਂ, ਗੋਬਿੰਦ ਰਾਏ ਜੀ ਕਹਿ ਗਏ, ਨਾਲ ਲਹੂ ਦੇ ਭਿੱਜਿਆ ਖੰਡਾ ਦੇਖੇ ਦੁਨੀਆ ਸਾਰੀ। ਸੰਗਤ ਜੀ ਜਦੋਂ ਪਾਤਸ਼ਾਹ ਗੁੱਟ ਤੋਂ ਫੜ ਕੇ ਤੰਬੂ ਚ ਲਗਾਏ ਨਾ, ਸਾਰੇ ਪੰਡਾਲ ਦੀਆਂ ਧੜਕਣਾਂ ਤੇਜ਼, ਬਈ ਕੋਈ ਹੈ ਬੂਹ ਦੀ ਆਵਾਜ਼ ਕੀ ਆਏਗੀ ਤੰਬੂ ਵਿੱਚੋਂ। ਸਭ ਦੇ ਕੰਨਾਂ ਦੀ ਸਰੋਤ ਤੇ ਨਜ਼ਰਾਂ ਤੰਬੂ ਵੱਲ ਪੈ ਗਈਆਂ। ਪਰ ਇਤਿਹਾਸਕਾਰ ਲਿਖਦਾ, ਤੰਬੂ ਦੇ ਵਿੱਚੋਂ ਕੋਈ ਆਵਾਜ਼ਾਂ ਖੈ ਬੂਹ ਦਾ ਨਹੀਂ ਆਇਆ, ਨਾ ਇੱਕ ਜ਼ੋਰ ਦਾ ਰਖੜਾ ਕਾਪਿਆ। ਜਦੋਂ ਪਾਤਸ਼ਾਹ ਬਾਹਰ ਆਏ, ਤਲਵਾਰ ਵਿੱਚੋਂ ਖੂਨ ਦੀਆਂ ਧਾਰਾਂ ਪੈ ਰਹੀਆਂ, ਤਲਵਾਰ ਦਾ ਰੰਗ ਬਿਲਕੁਲ ਲਾਲ। ਇਹ ਲਾਲ ਸੂਹਾ ਰੰਗ ਦੇਖ ਕੇ ਪਾਤਸ਼ਾਹ ਦੇ ਚਿਹਰੇ ਤੇ ਕਰੋੜਾਂ ਸੂਰਜ ਦੀ ਲਾਲੀ ਵਰਗਾ ਜਲਾਲ, ਦਗ ਦਗ ਨੇਤਰ ਕਰਦੇ ਨੇ ਤੇ ਧੜਕਣਾਂ ਹੋਰ ਤੇਜ਼ ਹੋ ਗਈਆਂ। ਬਈ ਦੂਜਾ ਸਿਰ ਇੱਕ ਤਾਂ ਲਪੇਟਤਾ, ਦੂਜਾ ਸਿਰ ਫੇਰ ਮੰਗ ਲਿਆ, ਖਬਰਾਂ ਕਿੰਨੇ ਕੁ ਸਿਰ ਵੱਢੇ ਜਾਣਗੇ। ਫਿਰ ਦੂਜਾ ਸੀਸ ਭੇਟ ਕੀਤਾ ਜੀ ਭਾਈ ਧਰਮ ਚੰਦ। ਕਹਿੰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰਾ ਸਿਰ ਕੱਟ ਲਓ। ਸਤਿਗੁਰੂ ਕਹਿੰਦੇ, ਕੀ ਨਾਂ ਹੈ?
ਕਹਿੰਦਾ, ਸੱਚੇ ਪਾਤਸ਼ਾਹ, ਮੇਰਾ ਨਾਂ ਧਰਮ ਚੰਦ ਹੈ। ਸਤਿਗੁਰੂ ਕਹਿੰਦੇ, ਕਿੱਥੋਂ ਆਏ? ਪਾਤਸ਼ਾਹ, ਮੈਂ ਹਸਤਨਾਪੁਰ ਦਿੱਲੀ ਦਾ ਰਹਿਣ ਵਾਲਾ। ਆਓ ਪਾਤਸ਼ਾਹ ਦੀ ਕਿਰਪਾ ਦਾ ਸਦਕਾ। ਸਤਿਗੁਰੂ ਕਹਿੰਦੇ, ਪਹਿਲਾਂ ਦਇਆ ਫਿਰ ਧਰਮ, ਬਸ ਕੰਮ ਬਿਲਕੁਲ ਪਾਸ ਹੋਊਗਾ। ਆਓ ਦਤਾਰ ਪਾਤਸ਼ਾਹ ਦੇ ਚਰਨਾਂ ਵਿੱਚ ਪੰਜ ਪਿਆਰਿਆਂ ਨੇ ਸੀਸ ਕਿਵੇਂ ਭੇਟ ਕੀਤਾ, ਉਹਨਾਂ ਦਾ ਨਾਮਾਂ ਦਾ ਵੇਰਵਾ ਰੂਪ ਸਿੰਘ ਅਲਬੇਲੇ ਦਾ ਕਵੀਸ਼ਰੀ ਜਥਾ ਇੰਜ ਕਹਿ ਰਹੇ।
ਉੱਠਿਆ ਇੱਕ ਗੁਰੂ ਦਾ ਪਿਆਰਾ, ਸੂਰਤ ਲੱਗੇ ਪਿਆਰੀ, ਕੱਟ ਲੋ ਸੀਸ ਗੁਰੂ ਜੀ ਮੇਰਾ, ਗਲ ਵਿੱਚ ਮਾਰ ਕਟਾਰੀ।
ਤੰਬੂ ਵਿੱਚੋਂ ਗੁਰੂ ਗੋਬਿੰਦ ਸਿੰਘ ਬਾਹਰ ਨਿਕਲ ਕੇ ਖੜ ਗਏ, ਹੱਥ ਵਿੱਚ ਨੰਗੀ ਦੇਖ ਕਟਾਰੀ, ਸਾਹ ਬਹੁਤਿਆਂ ਦੇ ਚੜ ਗਏ।
ਉੱਠਿਆ ਇੱਕ ਗੁਰੂ ਦਾ ਪਿਆਰਾ, ਸੂਰਤ ਲੱਗੇ ਪਿਆਰੀ, ਕੱਟ ਲੋ ਸੀਸ ਗੁਰੂ ਜੀ ਮੇਰਾ, ਗਲ ਵਿੱਚ ਮਾਰ ਕਟਾਰੀ।
ਬਾਂਹ ਤੋਂ ਫੜ ਕੇ ਸੇਵਕ ਤਾਈਂ ਵਿੱਚ ਤੰਬੂ ਦੇ ਲੈ ਗਏ, ਤੂੰ ਤਾਂ ਤਰ ਗਿਆ ਭਵ ਸਾਗਰ ਚ, ਗੋਬਿੰਦ ਰਾਏ ਜੀ ਕਹਿ ਗਏ।
ਨਾਲ ਲਹੂ ਦੇ ਭਿੱਜਿਆ ਖੰਡਾ, ਦੇਖੇ ਦੁਨੀਆ ਸਾਰੀ, ਕੱਟ ਲੋ ਸੀਸ ਗੁਰੂ ਜੀ ਮੇਰਾ, ਗਲ ਵਿੱਚ ਮਾਰ ਕਟਾਰੀ।
ਦੂਜਾ ਸੇਵਕ ਫੇਰ ਉੱਠਿਆ, ਦਿਲ ਵਿੱਚ ਧਾਰ ਦਲੇਰੀ, ਦੇਰ ਕਰੋ ਨਾ ਛੇਤੀ ਸਤਿਗੁਰਾ, ਬਾਹੇ ਪਕੜ ਲੋ ਮੇਰੀ।
ਤਿੰਨ ਰਹਿ ਗਏ ਸਿਰ ਲੈਣੇ ਬਾਕੀ, ਬਿਆਨ ਸੁਣਾਤਾ ਜਾਰੀ, ਕੱਟ ਲੋ ਸੀਸ ਗੁਰੂ ਜੀ ਮੇਰਾ, ਗਲ ਵਿੱਚ ਮਾਰ ਕਟਾਰੀ।
ਤੀਜਾ ਗੱਜਿਆ ਬਾਂਗ ਬੱਦਲ ਦੇ, ਕੀ ਦੁਨੀਆ ਵਿੱਚ ਮੇਰਾ, ਭੇਟਾ ਕਰਤਾ ਸੀਸ ਗੁਰਾਂ ਦੇ, ਦਗ ਦਗ ਕਰਦਾ ਚਿਹਰਾ।
ਮੈਂ ਤੁਹਾਡਾ ਤੁਸੀਂ ਸਾਡੇ ਪ੍ਰੀਤਮ, ਇਹੋ ਬਾਤ ਉਚਾਰੀ, ਕੱਟ ਲੋ ਸੀਸ ਗੁਰੂ ਜੀ ਮੇਰਾ, ਗਲ ਵਿੱਚ ਮਾਰ ਕਟਾਰੀ।
ਚੌਥਾ ਪੰਜਵਾਂ ਉਹ ਵੀ ਤੁਰ ਗਏ ਹੋ ਕੇ ਪਿੱਛੇ ਅੱਗੇ, ਚਿਹਰਿਆਂ ਉੱਤੇ ਨੂਰ ਬਰਸਦਾ, ਨਦੀ ਨਾਮ ਦੀ ਬੱਗੇ।
ਉਹ ਮਾਂ ਦੇ ਪੇਟੋਂ ਜਨਮ ਨਹੀਂ ਲੈਣਾ ਮੁੜ ਕੇ ਦੂਜੀ ਵਾਰੀ, ਕੱਟ ਲੋ ਸੀਸ ਗੁਰੂ ਜੀ ਮੇਰਾ, ਗਲ ਵਿੱਚ ਮਾਰ ਕਟਾਰੀ।
ਪੰਜੇ ਹੋ ਗਏ ਸੀ ਜਦ ਇਕੱਠੇ, ਪਰਦਾ ਲਾਹ ਕੇ ਧਰਤਾ। ਇਹ ਸੀ ਇੱਕ ਨਿਆਰਾ ਕੌਤਕ, ਸਭ ਨੂੰ ਚਾਨਣ ਕਰਤਾ।
ਰੂਪ ਖਾਨਪੁਰ ਵਾਲੇ ਨੂੰ ਵੀ ਚੜ੍ਹ ਗਈ ਨਾਮ ਖੁਮਾਰੀ, ਕੱਟ ਲੋ ਸੀਸ ਗੁਰੂ ਜੀ ਮੇਰਾ, ਗਲ ਵਿੱਚ ਮਾਰ ਕਟਾਰੀ।
ਕੱਟ ਲੋ ਸੀਸ ਗੁਰੂ ਜੀ ਮੇਰਾ, ਵਾਰ ਕਰਕੇ ਤਲਵਾਰ ਦਾ। ਸੰਗਤ ਜੀ, ਪਹਿਲਾ ਨੰਬਰ ਲਾਇਆ ਭਾਈ ਦਇਆ ਰਾਮ, ਦੂਜਾ ਨੰਬਰ ਲੱਗਿਆ ਜੀ ਭਾਈ ਧਰਮ ਚੰਦ, ਤੀਜਾ ਨੰਬਰ ਲੱਗਿਆ ਭਾਈ ਹਿੰਮਤ ਰਾਏ ਜੀ, ਚੌਥਾ ਨੰਬਰ ਮੋਹਕਮ ਚੰਦ ਤੇ ਭਾਈ ਸਾਹਿਬ ਚੰਦ ਜੀ। ਜਦੋਂ ਪੰਜੇ ਖੋਹ ਗਏ ਸੀ, ਜਦ ਇਕੱਠੇ ਪਰਦਾ ਲਾਹ ਕੇ ਧਰਤਾ, ਇਹ ਸੀ ਇੱਕ ਨਿਆਰਾ ਕੌਤਕ, ਸਭ ਨੂੰ ਚਾਨਣ ਕਰਤਾ। ਹੁਣ ਜਦੋਂ ਪੰਜ ਪਿਆਰੇ ਇਕੱਠੇ ਹੋਏ ਦਤਾਰ ਪਾਤਸ਼ਾਹ ਦੀ ਕਿਰਪਾ ਦਾ ਸਦਕਾ, ਤੇ ਪਾਤਸ਼ਾਹ ਨੇ ਜਦੋਂ ਪਰਦਾ ਪਾਸੇ ਕੀਤਾ, ਸਭ ਦਾ ਦਿਲ ਧੜਕ ਰਿਹਾ ਸੀ ਵੀ ਦੁਬਾਰੇ ਫੇਰ ਆ ਗਏ, ਸਿਰ ਵੱਢਣਗੇ। ਨਹੀਂ ਸੰਗਤ ਜੀ, ਇਹ ਵੀ ਪਾਤਸ਼ਾਹ ਦੀ ਮਰਜ਼ਾਦਾ, ਪੰਜ ਤੋਂ ਛੇਵਾਂ ਸਿਰ ਨਹੀਂ ਮੰਗਿਆ ਦਤਾਰ ਪਾਤਸ਼ਾਹ ਨੇ। ਪੰਜੇ ਖੋਹ ਗਏ ਸੀ, ਜਦ ਇਕੱਠੇ ਪਰਦਾ ਲਾਹ ਕੇ ਧਰਤਾ, ਇਹ ਸੀ ਇੱਕ ਨਿਆਰਾ ਕੌਤਕ, ਸਭ ਨੂੰ ਚਾਨਣ ਕਰਤਾ। ਜਦੋਂ ਜਿਉਂਦੇ ਜਾਗਦੇ ਸਨਮੁਖ ਪੰਜ ਪਿਆਰੇ ਸੰਗਤ ਦੇ ਸਾਹਮਣੇ ਆਏ, ਫਿਰ ਉਹੀ ਸੰਗਤ ਜਿਹੜੀ ਪਛਤਾਵਾ ਕਰਦੀ ਸੀ, ਪਛਤਾਵੇ ਦਾ ਰੂਪ ਬਦਲ ਗਿਆ। ਜਿਹੜੇ ਕਹਿੰਦੇ ਸੀ ਵੀ ਐਵੇਂ ਹੀ ਫਸ ਗਏ, ਵੀ ਅੱਜ ਤਾਂ ਆ ਕੇ ਸਿਰ ਵਢਾਉਣਾ ਪਊ, ਪਰ ਉਹ ਕਹਿੰਦੇ ਵੀ ਗੁਰੂ ਨੂੰ ਸਿਰ ਦੇਣਾ ਸੀ, ਇਹ ਤਾਂ ਸਾਹਿਬਾਂ ਦਾ ਕੌਤਕ ਹੀ ਕੋਈ ਹੋਰ ਸੀ। ਫਿਰ ਪਾਤਸ਼ਾਹ ਨੇ ਲਓ ਜੀ ਇੱਕ ਬਾਟੇ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ, ਮੈਂ ਅਗਲੀ ਕਵਿਤਾ ਪੜ੍ਹ ਕੇ ਸਮਾਂ ਸਮਾਪਤੀ ਤੇ, ਇੱਕ ਕਵਿਤਾ ਪੜ੍ਹ ਕੇ ਮੈਂ ਸਮਾਪਤੀ ਕਰਨੀ ਹੈ, ਸਮਾਂ ਹੋ ਚੁੱਕਿਆ। ਲਓ ਦਤਾਰ ਪਾਤਸ਼ਾਹ ਨੇ ਉਹਨਾਂ ਪੰਜ ਪਿਆਰਿਆਂ ਨੂੰ ਆਪਣੇ ਹੱਥੀਂ ਅੰਮ੍ਰਿਤ ਦੀ ਦਾਤ, ਅੰਮ੍ਰਿਤ ਛਕਾਇਆ। ਭਾਈ ਦਇਆ ਰਾਮ ਦਇਆ ਸਿੰਘ ਬਣ ਗਏ, ਭਾਈ ਧਰਮ ਚੰਦ ਜੀ ਧਰਮ ਸਿੰਘ ਬਣ ਗਏ, ਭਾਈ ਹਿੰਮਤ ਰਾਏ ਹਿੰਮਤ ਸਿੰਘ ਤੇ ਮੋਹਕਮ ਚੰਦ ਜੀ ਮੋਹਕਮ ਸਿੰਘ ਤੇ ਸਾਹਿਬ ਚੰਦ ਜੀ ਸਾਹਿਬ ਸਿੰਘ ਬਣ ਗਏ। ਸੰਗਤ ਜੀ, ਆਹ ਵੀ ਦਤਾਰ ਪਾਤਸ਼ਾਹ ਦੀ ਨਿਆਰੀ ਖੇਲ ਹੈ। ਜੇ ਕਿਸੇ ਮੁਲਕ 'ਚ, ਕਿਸੇ ਮਜ਼ਹਬ 'ਚ, ਕਿਸੇ ਕੌਮ 'ਚ ਕੋਈ ਗੁਰੂ ਬਣ ਗਿਆ, ਉਹ ਸਾਰੀ ਜ਼ਿੰਦਗੀ ਸੰਗਤ ਜੀ ਗੁਰੂ ਬਣ ਕੇ ਰਿਹਾ। ਜੇ ਕਿਸੇ ਨੇ ਚੇਲੇ ਦੀ ਰੀਤ ਅਪਣਾਈ ਹੈ, ਉਹਨੇ ਸਾਰੀ ਜ਼ਿੰਦਗੀ ਚੇਲੇ ਦੀ ਰੀਤ ਦੇ ਵਿੱਚ ਆਪਣਾ ਜੀਵਨ ਬਤੀਤ ਕਰਿਆ। ਹੁਣ ਕਲਗੀ ਵਾਲੇ ਪਾਤਸ਼ਾਹ ਪਹਿਲਾਂ ਗੁਰੂ ਉਹਨਾਂ ਪੰਜ ਪਿਆਰਿਆਂ ਦੇ ਅੱਗੇ ਫਿਰ ਬੁੱਕ ਕੱਢੇ, ਕਹਿੰਦੇ ਪਿਆਰਿਓ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਅੰਮ੍ਰਿਤ ਛਕਾਓ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਸਭ ਤੋਂ ਪਹਿਲਾ ਪਿਆਰਾ ਭਾਈ ਦਇਆ ਸਿੰਘ, ਨੰਬਰ ਵੀ ਪਹਿਲਾਂ ਲੱਗਿਆ।
ਤੇ ਰਿਹਾ ਵੀ ਪਾਤਸ਼ਾਹ ਦੇ ਨਾਲ ਸੱਚਖੰਡ ਹਜੂਰ ਸਾਹਿਬ ਤੱਕ। ਦੀਨੇ ਕਾਂਗੜ ਤੋਂ ਚੜ੍ਹਦੀ ਕਲਾ ਦੀ ਚਿੱਠੀ ਜਾਫਰਨਾਮਾ ਔਰੰਗਜ਼ੇਬ ਬਾਦਸ਼ਾਹ ਕੋਲੇ ਲੈ ਕੇ ਭਾਈ ਦਇਆ ਸਿੰਘ ਗਿਆ ਸੀ। ਸੰਗਤ ਜੀ, ਸਾਰੀ ਜ਼ਿੰਦਗੀ ਪਾਤਸ਼ਾਹ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰੀ। ਭਾਈ ਦਇਆ ਸਿੰਘ ਕਹਿਣ ਲੱਗੇ, ਸੱਚੇ ਪਾਤਸ਼ਾਹ, ਸਿਰ ਵੱਟੇ ਸਿੱਖੀ ਲਈ ਹੈ ਤੁਹਾਡੇ ਕੋਲੋਂ, ਜਦੋਂ ਤੁਹਾਨੂੰ ਅੰਮ੍ਰਿਤ ਛਕਾਵਾਂਗੇ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਵਾਂਗੇ, ਤੁਸੀਂ ਪੰਥ ਦੇ ਲੈ ਕੇ ਕੀ ਅਰਪਣ ਕਰੋਗੇ, ਕੀ ਭੇਟਾ ਦਓਗੇ? ਕਲਗੀ ਵਾਲੇ ਪਾਤਸ਼ਾਹ ਕਹਿੰਦੇ, ਪਿਆਰਿਓ, ਇੱਕ ਇੱਕ ਸੀਸ ਭੇਟ ਕਰਕੇ ਅੰਮ੍ਰਿਤ ਦੀ ਦਾਤ ਲਈ ਹੈ। ਜਦੋਂ ਮੈਨੂੰ ਅੰਮ੍ਰਿਤ ਛਕਾ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓਗੇ, ਮੈਂ ਤਾਂ ਕੌਮ ਦੇ ਲੇਖੇ, ਪੰਥ ਦੇ ਲੇਖੇ ਸਾਰਾ ਸਰਬੰਸ ਹੀ ਵਾਰ ਦੇਗਾ। ਦੂਜਾ ਵਚਨ, ਸਮਾਂ ਭਾਵੇਂ ਔਖਾ ਹੋਵੇ, ਸਮਾਂ ਭਾਵੇਂ ਸੌਖਾ ਹੋਵੇ, ਸਮਾਂ ਭਾਵੇਂ ਦੁੱਖ ਦਾ ਭਾਵੇਂ ਸੁੱਖ ਦਾ, ਪੰਥ ਖਾਲਸਾ ਮੈਨੂੰ ਹੁਕਮ ਕਰੇਗਾ ਤੇ ਮੈਂ ਸਿਰ ਮੱਥੇ ਮੰਨਾਂਗਾ ਇਹ ਹੁਕਮ ਨੂੰ। ਫਿਰ ਪਾਤਸ਼ਾਹ ਨੇ ਚਮਕੌਰ ਦੀ ਗੜੀ ਦੇ ਅੰਦਰ ਨਿਭਾਇਆ ਬਚਨ ਨੂੰ। ਲਓ ਸੁਣੋ, ਕਲਗੀ ਵਾਲੇ ਪਾਤਸ਼ਾਹ ਨੇ ਪੰਜ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਲਈ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਕੇ ਇੱਕ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਮਰਜ਼ਾਦਾ ਤੇ ਅੰਮ੍ਰਿਤ ਦੀਆਂ ਰੀਤਾਂ ਕਿਵੇਂ ਸਮਝਾਈਆਂ, ਉਹ ਗਾਥਾ ਨੂੰ ਕਵੀਸ਼ਰ ਜੱਥਾ ਇਉਂ ਕਹਿ ਰਿਹਾ ਜੀ।
ਜੋਗੀ ਇਹ ਹੇਮਕੁੰਟ ਦੇ ਮਾਲਕ ਨੇ ਦੁਨੀਆ ਦੇ, ਭਗਤੀ ਨਾਲ ਸ਼ਕਤੀ ਪਾਉਣੀ ਕੰਮ ਨੇ ਇਹ ਮੁਨੀਆਂ ਦੇ, ਕਰਮਾਂ ਨਾਲ ਮਿਲਦਾ ਚੰਗੇ ਸੰਤਨ ਕਾ ਮੇਲਾ ਜੀ। ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ, ਧੰਨ ਧੰਨ ਹੈ ਬਾਜਾਂ ਵਾਲਾ।
ਅੰਮ੍ਰਿਤ ਦਾ ਪਾਨ ਗੁਰਾਂ ਨੇ ਪੰਜਾਂ ਨੂੰ ਕੀਤਾ ਹੈ, ਪੰਜਾਂ ਤੋਂ ਆਪ ਸਤਿਗੁਰੂ ਅੰਮ੍ਰਿਤ ਨੂੰ ਪੀਤਾ ਹੈ। ਦੇ ਕੇ ਸਿਰ ਅੰਮ੍ਰਿਤ ਮਿਲਿਆ ਪੰਜਾਂ ਪਿਆਰਿਆਂ ਨੂੰ, ਬੰਨ੍ਹ ਕੇ ਦਸਤਾਰ ਕੇਸਰੀ ਲਾਉਂਦੇ ਜੈਕਾਰਿਆਂ ਨੂੰ, ਬੰਨ੍ਹ ਕੇ ਦਸਤਾਰ ਕੇਸਰੀ।
ਜੋਗੀ ਇਹ ਹੇਮਕੁੰਟ ਦੇ ਮਾਲਕ ਨੇ ਦੁਨੀਆ ਦੇ, ਭਗਤੀ ਨਾਲ ਸ਼ਕਤੀ ਪਾਉਣੀ ਕੰਮ ਨੇ ਇਹ ਮੁਨੀਆਂ ਦੇ, ਕਰਮਾਂ ਨਾਲ ਮਿਲਦਾ ਚੰਗੇ ਸੰਤਨ ਕਾ ਮੇਲਾ ਜੀ। ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ, ਧੰਨ ਧੰਨ ਹੈ ਬਾਜਾਂ ਵਾਲਾ।
ਕੰਘਾ ਕਿਰਪਾਨ ਕਛਹਿਰਾ ਰੱਖਣੇ ਹਨ ਕੇਸ ਕੜਾ, ਬਾਣਾ ਏ ਸ਼ੇਰਾਂ ਵਾਲਾ ਸਿੰਘਾਂ ਦੇ ਸਜੇ ਬੜਾ। ਸਦਕੀ ਉਹ ਵਿੱਚ ਸਦਕ ਦੇ ਰਹਿਣਾ ਹੈ ਪੱਕੇ ਜੀ, ਕਰਨਾ ਨਿਤਨੇਮ ਜ਼ਰੂਰੀ ਕਦੇ ਨਾ ਅੱਕੇ ਜੀ, ਕਰਨਾ ਨਿਤਨੇਮ ਜ਼ਰੂਰੀ।
ਛੱਡਣਾ ਨਾ ਉਹਦਾ ਪਿੱਛਾ ਜਿਹੜਾ ਕੋਈ ਆਣ ਖਹੂ, ਸਾਡਾ ਇਹ ਪੰਥ ਖਾਲਸਾ ਜੁਗੋ ਜੁਗ ਅਮਰ ਰਹੂ। ਝੂਠਾ ਹੈ ਜਗਤ ਮਦਾਰੀ ਵਾਲਾ ਏ ਖੇਲਾ ਜੀ, ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ, ਧੰਨ ਧੰਨ ਹੈ ਬਾਜਾਂ ਵਾਲਾ।
ਪੀਂਦੇ ਹਨ ਸੰਤ ਸਿਪਾਹੀ ਅੰਮ੍ਰਿਤ ਅਜ ਖੰਡੇ ਦਾ, ਝੂਲਦਾ ਰੰਗ ਕੇਸਰੀ ਸਤਿਗੁਰ ਦੇ ਝੰਡੇ ਦਾ। ਜੈਕਾਰੇ ਜਦ ਸੋ ਨਿਹਾਲ ਦੇ ਲੱਗਦੇ ਸੀ ਸਾਰਿਆਂ ਦੇ, ਸੁਣ ਕੇ ਦਿਲ ਡੋਲੇ ਖਾਂਦੇ ਮੋਗਲ ਹਥਿਆਰਾਂ ਦੇ, ਸੁਣ ਕੇ ਦਿਲ ਡੋਲੇ ਖਾਂਦੇ।
ਆਹੀ ਤਾਂ ਸ਼ਾਨ ਨਿਰਾਲੀ ਕਹਿੰਦੇ ਸਭ ਲੋਕੀ ਆ, ਜ਼ੁਲਮਾਂ ਦੀ ਚੜੀ ਹਨੇਰੀ ਖੰਡੇ ਨਾਲ ਰੋਕੀ ਆ। ਮੁੜ ਕੇ ਫਿਰ ਹੱਥ ਨਹੀਂ ਆਉਣਾ ਲੰਘਿਆ ਜੋ ਬੇਲਾ ਜੀ, ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ, ਧੰਨ ਧੰਨ ਹੈ ਬਾਜਾਂ ਵਾਲਾ।
ਰਹਿਣਾ ਡੋਲ ਖਾਲਸਾ ਸੰਕਟ ਸਿਰ ਆਵੇ ਜੋ, ਕਰਤਾ ਜੋ ਸੋਈ ਕਰੂਗਾ ਉਸੇ ਨੂੰ ਭਾਵੇ ਜੋ। ਪਾਉਣੀ ਐ ਫਤਿਹ ਰਣਾਂ ਵਿੱਚ, ਪਾਉਣੀ ਐ ਫਤਿਹ ਰਣਾਂ ਵਿੱਚ, ਕੰਮ ਦਲੇਰਾਂ ਦਾ। ਹੋਵੇ ਨਾ ਕਦੇ ਟਾਕਰਾ ਗਿੱਦੜਾਂ ਤੋਂ ਸ਼ੇਰਾਂ ਦਾ, ਹੋਵੇ ਨਾ ਕਦੇ ਟਾਕਰਾ।
ਟੱਕਰ ਹੈ ਕਰਮ ਧਰਮ ਦਾ, ਉਸ ਦਾ ਨਾਂ ਸਿੱਖੀ ਐ, ਸਿੱਖੀ ਤਾਂ ਖੰਡੇ ਧਾਰ ਦੇ ਨਾਲੋਂ ਵੀ ਤਿੱਖੀ ਐ।
ਨਾਲੋਂ ਵੀ
ਦੇ ਗਿਆ ਉਪਦੇਸ਼ ਰੂਪ ਨੂੰ ਸੰਤ ਸਹੇਲਾ ਜੀ, ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ, ਧੰਨ ਧੰਨ ਹੈ ਗੁਰੂ ਗੋਬਿੰਦ ਸਿੰਘ।
ਪੀਵੋ ਪਹਲ ਖੰਡ ਧਾਰ ਹੋਏ ਜਨਮ ਸੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਓ ਸੰਗਤ ਜੀ, ਸਮਾਂ ਸਮਾਪਤ। ਬਹੁਤ ਸਾਰਾ ਸਨਮਾਨ ਗੁਰੂ ਕੀ ਸੰਗਤ ਵੱਲੋਂ। ਨਾਮ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜਾਣਦੇ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਹੁਕਮ ਕਰਕੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰ ਕਰਨ ਦਾ ਸਮਾਂ ਦਿੱਤਾ। ਕੋਟਨ ਕੋਟ ਧੰਨਵਾਦ ਜੀ। ਸੋ ਮੇਰੇ ਛੋਟੇ ਭਾਈ, ਛੋਟੇ ਵੀਰ ਭਾਈ ਤਰਸੇਮ ਸਿੰਘ ਜੀ ਖੇਤਲੇ ਵਾਲਾ ਢਾਡੀ ਜੱਥਾ, ਉਹਨਾਂ ਵੱਲੋਂ ਸਨਮਾਨ ਵੀ ਆਇਆ, ਸਤਿਕਾਰ ਕੀਤਾ ਕਵੀਸ਼ਰ ਜਥੇ ਦਾ। ਸੋ ਅਗਲਾ ਸਮਾਂ ਉਹ ਤੁਹਾਡੀ ਸੇਵਾ ਦੇ ਵਿੱਚ ਉਹ ਸਟੇਜ ਤੇ ਹਾਜ਼ਰ ਨੇ। ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਖੁੱਲੇ ਪੰਡਾਲਾਂ ਵਿੱਚ ਦਰਸ਼ਨ ਦਿਦਾਰੇ ਦੇ ਕੇ ਸੰਗਤ ਨੂੰ ਨਿਹਾਲ ਕਰ ਰਹੇ ਨੇ। ਆਓ ਜੇ ਅਗਲਾ ਇਹ ਪ੍ਰੋਗਰਾਮ, ਅਗਲਾ ਇਤਿਹਾਸ ਪੂਰਾ ਸਰਵਣ ਕਰਨਾ ਸੰਗਤਾਂ ਨੇ, YouTube ਤੇ 25 ਪ੍ਰਸੰਗ ਆਪਣੇ ਰਿਕਾਰਡ ਹੋਏ ਚੱਲਦੇ ਨੇ। ਤੇ ਸੰਗਤ ਜੀ, ਕਵੀਸ਼ਰ ਰੂਪ ਸਿੰਘ ਅਲਬੇਲਾ ਐਡਰੈਸ ਭਰ ਕੇ ਤੇ ਮਨ ਚਾਹਿਆ ਗੁਰ ਇਤਿਹਾਸ ਸਰਵਣ ਕਰ ਸਕਦੇ ਹੋ। ਮੇਰੀਆਂ ਆਪਣੀਆਂ ਲਿਖੀਆਂ ਕਿਤਾਬਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ ਛੰਦਾਬੰਦੀ ਕਵੀਸ਼ਰੀ ਦੇ ਵਿੱਚ, ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਸੱਚਖੰਡ ਖਜੂਰ ਸਾਹਿਬ ਤੱਕ ਦਾ ਇਤਿਹਾਸ ਛੰਦਾਬੰਦੀ ਦੇ ਵਿੱਚ ਹੈ। ਜਿਹੜੀਆਂ ਸੰਗਤਾਂ ਕਿਤਾਬ ਪੜ੍ਹਨੀਆਂ, ਬੱਚਿਆਂ ਨੂੰ ਪੜ੍ਹਾਉਣੀਆਂ, ਭੇਟਾ ਦੇ ਕੇ ਲਿਜਾ ਸਕਦੇ ਹੋ। ਆਓ ਇੰਨਾ ਕੁਝ ਕਹਿੰਦੇ ਕਵੀਸ਼ਰ ਜੀ ਦਾ ਭਾਈ ਰੂਪ ਸਿੰਘ ਅਲਬੇਲਾ, ਕਾਕਾ ਤੀਰਥ ਸਿੰਘ, ਕਾਕਾ ਪ੍ਰਿਤਪਾਲ ਸਿੰਘ, ਸਾਰੀਆਂ ਸੰਗਤਾਂ ਦਾ ਧੰਨਵਾਦ। ਅਗਲਾ ਵੇਰਵਾ ਮੇਰੇ ਬਹੁਤ ਹੀ ਸਨਮਾਨ ਤੇ ਸਤਿਕਾਰਯੋਗ ਸਟੇਜ ਦੇ ਸੰਚਾਲਕ ਸਕੱਤਰ ਸਾਹਿਬ ਦੇ ਰਹੇ ਨੇ। ਜਥੇ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰੋ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਲਬੇਲਾ ਜੀ ਨੂੰ ਹਟਾਉਣ ਦਾ ਸਾਡਾ ਕੋਈ ਪ੍ਰੋਗਰਾਮ ਸੀ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਸੋਹਣਾ ਬੋਲਿਆ, ਬਹੁਤ ਸੋਹਣਾ ਇਤਿਹਾਸ ਸੁਣਾਇਆ ਇਹਨਾਂ ਨੇ। ਹੁਣ ਅਗਲਾ ਜਿਹੜਾ ਇਤਿਹਾਸ ਹੈ ਉਹ ਭਾਈ ਤਰਸੇਮ ਸਿੰਘ ਜੀ ਖੇਤਲਾ, ਇਹਨਾਂ ਦੇ ਨਾਲ ਸਹਿਯੋਗੀ ਨੇ ਭਾਈ ਸਵਰਨ ਸਿੰਘ ਜੀ ਤੇ ਭਾਈ ਗੁਰਮੇਲ ਸਿੰਘ ਜੀ। ਸੋ ਇਹਨਾਂ ਨੇ, ਅਲਬੇਲਾ ਜੀ ਨੇ ਬਹੁਤ ਸੋਹਣਾ ਇਤਿਹਾਸ ਸੁਣਾਇਆ, ਆਵਾਜ਼ ਵੀ ਬਹੁਤ ਸੋਹਣੀ ਸੀ। ਅੱਗੇ ਤੋਂ ਲੈ ਕੇ ਵੀ ਇਹਨਾਂ ਦੀ ਸੇਵਾ ਲੈਂਦੇ ਰਵਾਂਗੇ, ਕੋਈ ਗੱਲ ਨਹੀਂ। ਹੁਣ ਤਾਂ ਮਾਫੀ ਚਾਹੁੰਦੇ ਹਾਂ ਕਿਉਂਕਿ ਢਾਡੀ ਜਥਾ ਪਹੁੰਚ ਚੁੱਕਾ ਹੈ। ਹੁਣ ਜਿਹੜਾ ਢਾਡੀ ਜਥਾ ਹੈ ਇਹ ਆਪਣਾ ਗੁਆਂਢੀ ਕਹਿ ਸਕਦੇ ਹਾਂ ਖੇਤਲਾ ਸਾਹਿਬ, ਕੋਈ ਦੂਰ ਤੋਂ ਨਹੀਂ ਹੈਗੇ, ਪਰ ਆਪਾਂ ਇਹਨਾਂ ਦੇ ਸਾਰਾ ਹੁਣ ਇਹ ਵਿਸਥਾਰ ਨਾਲ ਦੱਸਣਗੇ। ਇੱਕ ਬੇਨਤੀ ਹੈ ਭਾਈ ਵੀ ਕਿਸੇ ਦਾ ਮੋਬਾਇਲ ਡਿੱਗਿਆ ਭਾਈ, ਜੇ ਕਿਸੇ ਦਾ ਮੋਬਾਇਲ ਵੱਡਾ ਹੈ ਭਾਈ, ਜੇ ਕਿਸੇ ਦਾ ਡਿੱਗਿਆ ਹੋਵੇ ਉਹ ਆਪਣੀਆਂ ਨਿਸ਼ਾਨੀਆਂ ਦੱਸ ਕੇ ਨਾ ਤੇ ਲੈ ਸਕਦਾ ਅਜੇ ਦਫ਼ਤਰ ਵਿੱਚ, ਇੱਥੇ ਲੈ ਸਕਦਾ, ਮੁੜ ਕੇ ਦਫ਼ਤਰ 'ਚ ਰੱਖਿਆ ਜਾਵੇਗਾ। ਸੋ ਬੇਨਤੀ ਪ੍ਰਵਾਨ ਕਰਿਓ। ਬਹੁਤ ਇਹਨਾਂ ਨੇ ਰੰਗ ਬੰਨ੍ਹਿਆ ਭਾਈ ਜਿੰਨਾ ਕਵੀਸ਼ਰੀ ਜਥੇ ਨੇ, ਬਹੁਤ ਬਹੁਤ ਧੰਨਵਾਦ ਕਵੀਸ਼ਰੀ ਜਥੇ ਦਾ। ਹੁਣ ਭਾਈ ਤਰਸੇਮ ਸਿੰਘ ਜੀ ਖੇਤਲਾ, ਥੱਲੇ ਨਹੀਂ ਸੀ ਠੀਕ, ਸਗੋਂ ਥੱਲੇ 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 ਠੀਕ ਸੀ, ਉੱਪਰ ਥੱਲੇ ਠੀਕ ਸੀ, ਉੱਪਰ ਨਹੀਂ ਚੰਗੇ ਲੱਗਦੇ, ਦਰਬਾਰ ਤੋਂ ਉੱਚੇ ਹੋ ਜਾਂਦੇ ਆਪਾਂ, ਸਾਰੇ ਟੋਕਣਗੇ ਸਾਨੂੰ, ਹੋਰ ਕੋਈ ਗੱਲ ਨਹੀਂ ਜੀ। ਉਹ ਵੀ ਗਲਤ ਅਸੀਂ ਉੱਤੇ ਸਟੇਜ ਲਾਈ ਹੈ, ਇੱਥੇ ਲਾਉਣੀ ਚਾਹੀਦੀ। ਹਾਂਜੀ ਸਰ। ਸੋ ਇੱਕ ਹੋਰ ਬੇਨਤੀ ਹੈ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਸਾਹਮਣੇ।